ਬਹੁਤ ਬਹੁਤ ਧੰਨਵਾਦ ਦੁਬਾਰਾ ਫੇਰ ਜਗਜੀਤ ਸਿੰਘ ਭਟਾਲ ਜੀ ਦਾ, ਜਿਨ੍ਹਾਂ ਨੇ ਨਾਮਵਰ ਸੰਸਥਾ ਵਿੱਚ ਕੰਮ ਕਰਕੇ ਮਤਲਬ ਮਨੁੱਖੀ ਹੱਕਾਂ ਲਈ ਲਗਾਤਾਰ ਲੜ ਰਹੇ ਨੇ। ਤੇ ਹੁਣ ਮੈਂ ਬੇਨਤੀ ਕਰੂੰਗਾ ਜੰਗੀਰ ਸਿੰਘ ਰਤਨ ਜੀ ਨੂੰ, ਜੋ ਕਿ ਪਹਿਲਾਂ ਵੀ ਆਪਣੇ ਕੋਲੇ ਬਹੁਤ ਵਾਰ ਆ ਚੁੱਕੇ ਨੇ, ਪ੍ਰਸਿੱਧ ਲੇਖਕ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖਦੇ ਨੇ ਤੇ ਆਪਾਂ ਨੂੰ ਵੀ ਚੰਬੇ ਅ, ਚੰਗੇ ਕੰਮ ਕਰਨ ਲਈ ਪ੍ਰੇਰਦੇ ਰਹਿੰਦੇ ਨੇ ਸਾਨੂੰ, ਮਤਲਬ ਵੱਖਰੇ ਵੱਖਰੇ ਪ੍ਰੋਗਰਾਮਾਂ ਲਈ। ਜੰਗੀਰ ਸਿੰਘ ਰਤਨ ਤੇ ਤੁਹਾਡੇ ਨਾਲ, ਕਿਉਂਕਿ ਬਹੁਤ ਜਿਹੜਾ ਗੀਤ ਵੀ ਭੋਲੇ ਨੂੰ ਤੇ ਗਾਇਆ ਸੀਗਾ ਊਧਮ ਸਿੰਘ ਤੇ, ਉਹ ਵੀ ਜੰਗੀਰ ਸਿੰਘ ਰਤਨ ਜੀ ਦਾ ਲਿਖਿਆ ਹੋਇਆ ਸੀਗਾ। ਤੇ ਹੁਣ ਤੁਹਾਡੇ ਨਾਲ ਜੰਗੀਰ ਸਿੰਘ ਰਤਨ।
ਬਹੁਤ ਹੀ ਸਤਿਕਾਰਯੋਗ
ਤੇ ਰੱਖੋ।
ਭਟਾਲ ਸਾਹਿਬ, ਸਰਦਾਰ ਕਮਲਜੀਤ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਤੇ ਟੀਚਰ ਸਾਹਿਬਾਨ ਤੇ ਮੇਰੀਆਂ ਭੈਣਾਂ, ਪਿਆਰੀ ਬੇਟੀਓ, ਅੱਜ ਭਟਾਲ ਜੀ ਨੇ ਤੁਹਾਨੂੰ ਬਹੁਤ ਹੀ ਖੂਬਸੂਰਤ ਗੱਲਾਂ ਦੇ ਨਾਲ, ਬਹੁਤ ਸੂਝਵਾਨ ਗੱਲਾਂ ਦੇ ਨਾਲ ਜਾਗਰੂਕ ਕੀਤਾ ਹੈ। ਮੈਨੂੰ ਇਸ ਸੰਸਥਾ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਇੱਥੇ ਤੁਹਾਡੇ ਜਿਹੜੇ ਪ੍ਰਬੰਧਕ ਨੇ, ਜਿਵੇਂ ਕਹਿ ਲਈਏ ਸਰਦਾਰ ਕਮਲਜੀਤ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਤੁਹਾਡੇ ਸਾਰੇ ਟੀਚਰ ਸਾਹਿਬਾਨ ਨਿਰਸਵਾਰਥ ਹੋ ਕੇ ਤੇ ਸਮਰਪਿਤ ਹੋ ਕੇ ਸਮਰਪਿਤ ਹੋ ਕੇ ਇਹ ਸੇਵਾਵਾਂ ਨਿਭਾ ਰਹੇ ਨੇ। ਤੇ ਇਹ ਕੋਈ ਛੋਟੀ ਗੱਲ ਨਹੀਂ ਕਿਸੇ ਨੂੰ ਸਕਿੱਲ ਸਿਖਾ ਦੇਣੀ ਤੇ ਸਕਿੱਲ ਦੇ ਨਾਲ ਨਾਲ ਉਸ ਨੂੰ ਜ਼ਿੰਦਗੀ ਦਾ ਸਲੀਕਾ ਸਿਖਾ ਦੇਣਾ।
ਬੈਠੀ ਤੇ
ਦੋਵੇਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਅੰਦਰ ਕੰਮ ਆਉਂਦੀਆਂ ਨੇ। ਅ ਸਾਡੇ ਕੋਲੇ ਕੋਈ ਹੱਥੀਂ ਕੰਮ ਕਰਨ ਦਾ ਸਕਿੱਲ ਹੋਵੇ, ਹੱਥੀਂ ਕੰਮ ਕਰਨ ਦਾ, ਅਤੇ ਉਸ ਦੇ ਨਾਲ ਨਾਲ ਅ, ਸਾਡੇ ਕੋਲ ਸਲੀਕਾ ਹੋਵੇ ਜ਼ਿੰਦਗੀ ਜਿਉਣ ਦਾ। ਇਹ ਸਾਰੀਆਂ ਗੱਲਾਂ ਅ, ਸਾਂਝੀਆਂ ਕੀਤੀਆਂ ਨੇ, ਆਪਾਂ ਕਰਦੇ ਰਹਿੰਦੇ ਹਾਂ। ਤੇ ਮੈਨੂੰ ਇੰਝ ਲੱਗਦਾ ਹੈ ਕਿ ਜਿਹੜੇ ਸਰਦਾਰ ਕਮਲਜੀਤ ਸਿੰਘ ਨੇ ਤੇ ਤੁਹਾਨੂੰ ਸਮੇਂ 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 ਇਹਨਾਂ ਸਾਰੀਆਂ ਗੱਲਾਂ ਬਾਰੇ ਜਾਗਰੂਕ ਕਰਦੇ ਰਹਿੰਦੇ ਨੇ। ਤੋਂ ਮੈਨੂੰ ਬਹੁਤ ਖੁਸ਼ੀ ਹੈ ਇਹ ਸਾਰੀ ਗੱਲ ਦੀ ਕਿ ਸੰਸਥਾ ਬੜੀ ਸਮਰਪਣ ਭਾਵਨਾ ਦੇ ਨਾਲ ਬੜਾ ਇਹੋ ਜਿਹਾ ਪਰਉਪਕਾਰੀ ਕਾਰਜ ਕਰ ਰਹੀ ਹੈ ਜਿਸ ਦੀ ਮਿਸਾਲ ਕਿਤੇ ਹੋਰ ਨਹੀਂ ਮਿਲਦੀ। ਤਾਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰਾ ਸਟਾਫ, ਸਾਰੇ ਅ, ਮੈਂਬਰ ਸਾਹਿਬਾਨ ਇਸੇ ਤਰ੍ਹਾਂ ਰਲ ਮਿਲ ਕੇ ਇਸ ਸਮਾਜ ਸੇਵੀ ਸੇਵਾ ਨੂੰ ਹਮੇਸ਼ਾ ਇਸੇ ਤਰ੍ਹਾਂ ਕਰਦੇ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉੱਥੇ ਗੁਰਦੁਆਰਾ ਸਾਹਿਬ 'ਚ ਹੁੰਦੇ ਨੇ ਤੇ ਪ੍ਰਬੰਧ ਸਾਰਾ ਇਹ ਕਮੇਟੀ ਕਰਦੀ ਹੈ, ਅਸੀਂ ਇਹਨਾਂ ਦਾ ਸਨਮਾਨ ਕਰਦੇ ਹਾਂ। ਹੋ ਗਈ ਫੋਟੋ। ਉਸ ਤੋਂ ਬਾਅਦ ਜੰਗੀਰ ਸਿੰਘ ਰਤਨ ਜੀ ਸਾਡੇ ਵਿਚਕਾਰ ਆਏ ਨੇ ਤੇ ਸੰਸਥਾ ਵੱਲੋਂ ਇੱਕ ਉਹਨਾਂ ਦਾ ਵੀ ਸਨਮਾਨ। ਤੁਸੀਂ ਇੱਧਰ ਇੱਧਰ ਆ ਜਾਓ ਮਾੜਾ ਜਿਹਾ। ਇੱਧਰ ਆ ਜਾਓ।
ਹੋ ਜਾ, ਹੋ ਜਾ, ਕੋਈ ਨਾ। ਓਕੇ ਓਕੇ
ਹੋ ਗਿਆ?
ਪਾਣੀ ਥਾਂ ਘੱਟ ਜਾਂਦਾ ਓਏ। ਚੱਲ ਠੀਕ ਆ।
ਠੀਕ ਹੈ।
ਧੰਨਵਾਦ ਜੀ, ਧੰਨਵਾਦ।
ਦਾ ਵੀ ਸਨਮਾਨ ਕਰਾਂਗੇ, ਕਿ SANGRAMI ਜੀ ਦਾ ਸਨਮਾਨ ਕਰਾਂਗੇ, ਕਿਉਂਕਿ ਇਹ ਦੇਖੋ ਇੱਕ ਦਿਹਾੜੀ ਛੱਡ ਕੇ ਆਉਂਦੇ ਨੇ, ਦਿਹਾੜੀ ਛੱਡਣੀ ਬੜੀ ਔਖੀ ਹੈ। ਜਿਹੜਾ ਜਿਹੜਾ ਦਿਹਾੜੀ ਕਰਦਾ ਉਹਨੂੰ ਪਤਾ ਦਿਹਾੜੀ ਦੀ ਕੀਮਤ।
ਆ ਜਾ ਹਨੀ। ਲਿਆ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਓਕੇ, ਠੀਕ ਹੈ ਬੇਟਾ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਆਜੋ ਅੰਦਰ ਆਓ, ਚਾਹ ਬਣਾ।
ਇੱਕ ਮਿੰਟ ਕਰ।